ਸਪੈਸੀਫਿਕ ਆਪਰੇਸ਼ਨ ਚਲਾਇਆ ਹੋਇਆ ਸੀ, ਜਿਹਦੇ ਵਿੱਚ ਅਸੀਂ ਡਰੱਗ ਇੰਸਪੈਕਟਰ ਜਿਹੜਾ ਇਹ ਪਾਰਟਿਕੂਲਰ ਸ਼ੀਸ਼ਨ ਕੁਮਾਰ ਮਿੱਤਲ, ਜੋ ਕਿ ਫਾਜ਼ਿਲਕੇ ਪੋਸਟਡ ਸੀਗਾ, ਤੁਹਾਡੇ ਮੈਡੀਕਲ ਸਟੋਰ ਹੈਗੇ, ਇਹਨਾਂ ਦੇ ਨਾਲ ਮਿਲੀ ਭੁਗਤ ਦੇ ਵਿੱਚ ਵਰਜਿਤ ਨਸ਼ੀਲੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਵਿਕਵਾਉਣ ਦਾ ਧੰਦਾ ਕਰਦਾ ਸੀ।
ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਇੱਕ ਡਰੱਗਸ ਇੰਸਪੈਕਟਰ ਨੂੰ ਪਕੜਿਆ ਗਿਆ ਹੈਗਾ। ਇਸ ਵੇਲੇ ਸਾਡੇ ਨਾਲ ਏਆਈਜੀ ਔਲਖ ਆਕਾਸ਼ਦੀਪ ਸਿੰਘ ਔਲਖ ਜੀ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਰ, ਜਿਹੜਾ ਡਰੱਗ ਇੰਸਪੈਕਟਰ ਪਕੜਿਆ ਗਿਆ ਹੈ, ਇਹਦੇ 'ਚ ਕੀ ਸਾਹਮਣੇ ਆਇਆ ਤੇ ਇਹ ਕਿਹਦੇ ਜੇਲ੍ਹਾਂ ਦੇ ਵਿੱਚ ਬੈਠੇ ਕਿਹਨਾਂ ਨਾਲ ਲਿੰਕ ਸੀਗੇ?
ਦੇਖੋ, ਇਹ ਸਾਡੇ ਸਪੈਸ਼ਲ ਡੀਜੀ ਸਰਦਾਰ ਕੁਲਦੀਪ ਸਿੰਘ ਤੇ ਏਡੀਜੀਪੀ ਮਿਸਟਰ ਨਿਲਭ ਕਿਸ਼ੋਰ, ਇਹਨਾਂ ਦੀ ਅਗਵਾਈ ਹੇਠ ਨਾ ਅਸੀਂ ਪਿਛਲੇ ਮਹੀਨੇ ਤੋਂ ਜਿਹੜਾ ਇੱਕ ਸਪੈਸੀਫਿਕ ਆਪਰੇਸ਼ਨ ਚਲਾਇਆ ਹੋਇਆ ਸੀ, ਜਿਹਦੇ ਵਿੱਚ ਅਸੀਂ ਡਰੱਗ ਇੰਸਪੈਕਟਰ ਜਿਹੜਾ ਇਹ ਪਾਰਟਿਕੂਲਰ ਸ਼ੀਸ਼ਨ ਕੁਮਾਰ ਮਿੱਤਲ, ਜੋ ਕਿ ਫਾਜ਼ਿਲਕੇ ਪੋਸਟਡ ਸੀਗਾ, ਇਹਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਸੀ। ਅਸੀਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕਾਫੀ ਜਗ੍ਹਾ ਤੇ ਇਹਨੂੰ ਫੜਨ ਦੇ ਲਈ ਰੇਡਾਂ ਵੀ ਕੀਤੀਆਂ। ਇਹ ਬੇਸਿਕਲੀ ਮੌੜ ਮੰਡੀ ਬਠਿੰਡੇ ਦਾ ਰਹਿਣ ਵਾਲਾ ਸੀਗਾ, ਜਿਹਦਾ ਕਿ ਹੁਣ ਪੱਕੀ ਰਿਹਾਇਸ਼ ਜਿਹੜੀ ਆ ਬਠਿੰਡੇ ਸ਼ਹਿਰ ਦੇ ਵਿੱਚ ਹੈ। ਤੇ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਜਿਹੜੇ ਫਾਰਮਾਸਿਸਟ ਹੈਗੇ ਆ ਜਾਂ ਆਪਣੇ ਤੁਹਾਡੇ ਮੈਡੀਕਲ ਸਟੋਰ ਹੈਗੇ, ਇਹਨਾਂ ਦੇ ਨਾਲ ਮਿਲੀ ਭੁਗਤ ਦੇ ਵਿੱਚ ਇਹ ਜਿਹੜੇ ਕਿ ਵਰਜਿਤ ਨਸ਼ੀਲੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਵਿਕਵਾਉਣ ਦਾ ਧੰਦਾ ਕਰਦਾ ਸੀ। ਤੇ ਉਹਨਾਂ ਦੇ ਜਿਹੜਾ ਲਾਇਸੈਂਸਸ ਉਹਨਾਂ ਨੂੰ ਦਿਵਾਉਣੇ ਜਾਂ ਉਹਨਾਂ ਦੇ ਲਾਇਸੈਂਸ ਰੀਨਿਊ ਕਰਨੇ, ਉਹਦੇ ਇਵਜ਼ ਵਿੱਚ ਵੀ ਇਹ ਉਹਨਾਂ ਤੋਂ ਕਾਫੀ ਪੈਸੇ ਜਿਹੜੇ ਆ ਲੈਂਦਾ ਸੀ। ਤੇ ਜਦ ਕਿ ਡਰੱਗ ਇੰਸਪੈਕਟਰ ਦਾ ਜਿਹੜਾ ਮੁੱਖ ਤੌਰ 'ਤੇ ਕੰਮ ਹੁੰਦਾ ਉਹ ਹੁੰਦਾ ਕਿ ਉਹ ਜਿਹੜਾ ਚੈਕਿੰਗ ਵਗੈਰਾ ਕਰਕੇ ਜੇ ਕਿਤੇ ਇਹੋ ਜਿਹੀਆਂ ਦਵਾਈਆਂ ਕੋਈ ਵੇਚਦਾ ਜਾਂ ਕਰਦਾ ਤਾਂ ਉਸ ਚੀਜ਼ ਨੂੰ ਰੋਕਣਾ। ਔਨ the other hand ਇਹ ਉਹਨਾਂ ਨੂੰ ਫੈਸਿਲਿਟੇਟ ਕਰਦਾ ਸੀਗਾ, ਇਹ ਉਹਨਾਂ ਦੀ ਮਦਦ ਕਰਦਾ ਸੀਗਾ ਤੇ ਉਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਇਲੀਗਲ ਮਨੀ ਆਉਂਦੀ ਸੀਗੀ, ਉਹ ਇਹ ਪੈਸਾ ਜਿਹੜਾ ਹੈ ਇਕੱਠਾ ਕਰਕੇ ਜਿਹੜਾ ਹੈਗਾ ਆਪਣੇ ਆਪਣੇ ਤੇ ਆਪਣੇ ਸਾਥੀਆਂ ਦੇ ਨਾਲ ਜਿਹੜੇ ਵੰਡ ਲੈਂਦੇ ਸੀ।
ਇਹ ਜਿਹੜਾ ਡਰੱਗਸ ਇੰਸਪੈਕਟਰ ਸੀਗਾ, ਇਹਦੀ ਕਿੰਨੀ ਕੁ ਜਾਇਦਾਦ ਇਹਨੇ ਇਸ ਤਰ੍ਹਾਂ ਇਲੀਗਲ ਬਣਾਈ ਹੈ ਤੇ ਦੂਜਾ ਇਹਦੇ ਲਿੰਕ ਕੋਈ ਜੇਲ੍ਹਾਂ ਦੇ ਵਿੱਚ ਵੀ ਪਾਏ ਗਏ ਨੇ ਜੀ?
ਦੇਖੋ, ਇਹ ਅਸੀਂ ਇਹਦਾ ਹੁਣ 4 ਦਿਨ ਦਾ, ਇਹ ਸਾਡੇ ਤੋਂ ਜਿਹੜਾ ਅਸੀਂ ਇਹਨੂੰ ਏਰੋ ਸਿਟੀ ਦੇ ਵਿੱਚ ਫੜਿਆ ਤੇ ਸਾਡੇ ਕੋਲ ਇਹਦਾ 4 ਦਿਨ ਦਾ ਪੁਲਿਸ ਦਾ ਰਿਮਾਂਡ ਹੈ। ਇਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੁਣ ਤੱਕ ਦੀ ਜਿਹੜੀ ਮੁੱਢਲੀ ਜਿਹੜੀ ਪੁੱਛਗਿੱਛ ਹੈ, ਉਹਦੇ ਤੋਂ ਇਹ ਸਾਹਮਣੇ ਆਇਆ ਕਿ ਇਹਦੇ ਤਕਰੀਬਨ 7 ਕਰੋੜ ਰੁਪਇਆ ਤਾਂ ਇਹਦੇ ਬੈਂਕ ਅਕਾਊਂਟਸ ਦੇ ਵਿੱਚ ਸੀ, ਜੋ ਅਸੀਂ ਸੀਜ਼ ਕੀਤਾ, ਤੇ 1.5 ਕਰੋੜ ਰੁਪਇਆ ਹੋਰ ਕੈਸ਼ ਜਿਹੜਾ ਸਾਨੂੰ ਮਿਲਿਆ ਤੇ ਤਕਰੀਬਨ 2.5 ਕਰੋੜ ਦੀ ਜਿਹੜੀ ਇਹਦੀ ਪ੍ਰਾਪਰਟੀ ਦੇ ਜਿਹੜੇ ਕਾਗਜ਼ਾਤ ਜਿਹੜੇ ਸਾਨੂੰ ਮਿਲੇ ਨੇ। ਫਿਰ 260 ਗ੍ਰਾਮ ਸੋਨਾ ਜਿਹੜਾ ਉਹ ਹੈਗਾ, ਪਲੱਸ ਇਹਦੇ ਅਸੀਂ ਦੋ ਲੋਕਰ ਵੀ ਸੀਜ਼ ਕੀਤੇ ਨੇ ਤੇ ਇਹਦੇ ਜਿਹੜੇ ਸਾਥੀ ਸੀਗੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ, ਜੋ ਕਿ ਅਸੀਂ ਉਹਨਾਂ ਦੇ ਵੀ ਉੱਤੇ ਜਿਹੜਾ ਫੜਨ ਦੇ ਲਈ ਰੇਡ ਜਿਹੜੀਆਂ ਨੇ ਉਹ ਜਾਰੀ ਨੇ।
ਸਰ, ਮੈਂ ਪੁੱਛਿਆ ਕਿ ਇਹਦੇ ਲਿੰਕ ਸੀਗੇ ਕੋਈ ਜੇਲ੍ਹਾਂ 'ਚ ਬੈਠੇ ਕੋਈ ਗੈਂਗਸਟਰ ਜਾਂ ਕੋਈ ਜਿਹੜੇ ਨਸ਼ਾ ਤਸਕਰੀ ਵਾਲੇ ਸੀਗੇ, ਉਹਨਾਂ ਨਾਲ ਵੀ ਲਿੰਕ ਸੀਗੇ? ਤੇ ਦੂਜਾ ਇਹਨੇ ਜਾਇਦਾਦ ਕਿੱਥੇ ਕਿੱਥੇ ਬਣਾਈ ਹੈ ਜੀ?
ਇਹਨੇ ਜਿਹੜਾ ਪ੍ਰਾਪਰਟੀ ਬਣਾਈ ਹੈ, ਉਹ ਜਿਵੇਂ 2 ਕਰੋੜ ਦੇ ਜਿਹੜੇ ਜ਼ੀਰਕਪੁਰ ਫਲੈਟ ਨੇ, ਕੁਛ ਡੱਬਵਾਲੀ ਨੇ, ਤੇ ਇਹਨੇ ਜਿਹੜੀ ਨਾ ਉਹ ਹੁਣ ਪ੍ਰਾਪਰਟੀ ਨੂੰ ਇਹ ਕੈਸ਼ ਦੇ ਵਿੱਚ ਕਨਵਰਟ ਕਰਨ ਲੱਗ ਗਿਆ ਸੀ। ਇਹਦੇ ਕੋਲ ਸੀਗੇ ਪਲੋਟਸ ਵਗੈਰਾ, ਇਹਨੇ ਉਹ ਵੇਚ ਕੇ ਜਿਹੜਾ ਐਫਡੀਆਂ ਕਰਵਾਤੀਆਂ ਸੀ, ਜਿਹਦਾ ਕਿ ਅਸੀਂ ਆਹ 7 ਕਰੋੜ ਜਿਹੜਾ ਤੁਹਾਨੂੰ ਅਸੀਂ ਦੱਸਿਆ ਇਹਦੇ ਬੈਂਕ ਚੋਂ, ਪਲੱਸ 1.5 ਕਰੋੜ ਦਾ ਕੈਸ਼ ਤੇ ਸਾਰਾ ਅਸੀਂ ਜਿਹੜਾ ਸੀਜ਼ ਕੀਤਾ। ਪਲੱਸ ਹੋਰ ਵੀ ਹੁਣ ਜਿਵੇਂ ਪੁੱਛਗਿੱਛ ਚੱਲ ਰਹੀ ਹੈ, ਚੀਜ਼ਾਂ ਸਾਹਮਣੇ ਆਉਣਗੀਆਂ। ਜਿਹੜੀ ਤੁਸੀਂ ਜੇਲ੍ਹਾਂ ਵਾਲੀ ਗੱਲ ਕਰਦੇ ਹੋ, ਡੈਫੀਨੇਟਲੀ ਇਹਦੇ ਇੱਕ ਦੋ ਬੰਦੇ ਇਹੋ ਜਿਹੇ ਨਾਲ ਲਿੰਕ ਸੀਗੇ ਜਿਨ੍ਹਾਂ ਦੇ ਉੱਤੇ NDPS ਦੇ ਪਰਚੇ ਹੈਗੇ ਸੀ, ਤੇ ਉਹ ਹਾਲੇ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹ ਅਸੀਂ ਸਬਸੀਕੁਐਂਟਲੀ ਅੱਗੇ ਜਾ ਕੇ ਰਿਵੀਲ ਕਰਾਂਗੇ।
ਇਹਦੇ ਲਿੰਕ ਕੋਈ ਵਿਦੇਸ਼ਾਂ ਦੇ ਵਿੱਚ ਵੀ ਪਾਏ ਗਏ ਨੇ ਜਾਂ ਵਿਦੇਸ਼ ਵੀ ਜਾਂਦਾ ਰਿਹਾ? ਇਹ ਵੀ ਸੁਣਨ 'ਚ ਆਇਆ ਕਿ ਇਹ ਕੋਈ ਬਿਨਾਂ ਕੋਈ ਛੁੱਟੀ ਤੋਂ, ਜਿਹੜੀ ਇੱਕ ਸਰਕਾਰੀ ਛੁੱਟੀ ਲੈਣੀ ਹੁੰਦੀ ਹੈ, ਉਹ ਛੁੱਟੀ ਤੋਂ ਬਿਨਾਂ ਇਹ ਬਾਹਰ ਜਾਂਦਾ ਸੀਗਾ।
ਦੇਖੋ, ਇੱਕ ਇਹਦਾ ਥਾਈਲੈਂਡ ਜਾਣ ਦਾ ਜਿਹੜਾ ਸਾਡੇ ਸਾਹਮਣੇ ਆਇਆ, ਜਿਹ 'ਚ ਗਿਆ ਤੇ ਜਿਹਦੇ 'ਚ ਇਹ ਕਲੇਮ ਵੀ ਕਰਦਾ ਕਿ ਇਹਨੂੰ ਕਿਸੇ ਨੇ ਏਡ ਕੀਤਾ ਸੀਗਾ, ਖਰਚਾ ਵਗੈਰਾ ਜਿਹੜਾ ਇਹਦਾ ਉਹਨਾਂ ਨੇ ਕੀਤਾ ਸੀ, ਤੇ ਉਹ ਵੀ ਹੈ। ਤੇ ਪਲੱਸ ਇਹਦਾ ਜਿਹੜੇ ਤੁਸੀਂ ਵਿਦੇਸ਼ਾਂ ਦੇ ਲਿੰਕਸ ਦੀ ਗੱਲ ਕਰਦੇ ਹੋ, ਉਹ ਲਿੰਕਸ ਐਜ਼ ਸੱਚ ਨਹੀਂ, ਕਿਉਂਕਿ ਇਹ ਫਾਰਮਾਸਿਊਟੀਕਲ ਡਰੱਗਸ ਜਿਹੜੀਆਂ ਵੇਚਣ ਦਾ ਉਹ ਆਪਣੇ ਇੱਥੇ ਹੀ ਹੈ। ਉਹਦਾ ਮਤਲਬ ਕੋਈ ਬਾਹਰਲੇ ਦੇਸ਼ਾਂ ਦੇ ਨਾਲ ਇਸ ਚੀਜ਼ ਦਾ ਕੋਈ ਲਿੰਕ ਨਹੀਂ ਹੈ। ਉਹ ਇੱਥੇ ਹੀ ਜਿਹੜੀਆਂ ਇਲੀਗਲ ਦਵਾਈਆਂ ਬਣਦੀਆਂ ਨੇ, ਇੱਥੇ ਹੀ ਵੇਚਦੇ ਨੇ, ਤੇ ਉਸ ਤਰ੍ਹਾਂ ਦਾ ਇਹਦਾ ਨੈਟਵਰਕ ਸੀ।
ਕੋਈ ਇਸ ਤਰ੍ਹਾਂ ਲਿੰਕ ਕੋਈ ਜਿਹੜੇ ਕਿ ਇੰਨੇ ਇਲੀਗਲ ਤਰੀਕੇ ਨਾਲ ਮਨੀ ਇੱਥੇ ਕਮਾਈ ਤਾਂ ਬਾਹਰ ਜਾ ਕੇ ਕਿਤੇ ਸੈੱਟ ਕਰਦਾ ਹੋਵੇ?
ਨਹੀਂ, ਹਾਲੇ ਇੱਦਾਂ ਦੀ ਕੋਈ ਗੱਲ ਧਿਆਨ 'ਚ ਨਹੀਂ ਆਈ।
ਕਿੰਨੇ ਹੋਰ ਆਰੋਪੀ ਇਹਦੇ 'ਚ ਵਾਂਟਡ ਨੇ ਜੀ ਪੁਲਿਸ ਨੂੰ ਜੀ?
ਇਹ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ। ਉਹ ਜਿਹੜੇ ਸਾਡੀ ਇਹਦੀ ਪੁੱਛਗਿੱਛ ਦੇ ਵਿੱਚ ਜਿੰਨੇ ਬੰਦੇ ਆਏ ਨੇ, ਉਹ ਸਾਡੀ ਉਹਨਾਂ ਦੇ ਰੇਡਸ ਵਗੈਰਾ ਜਿਹੜੀਆਂ ਨੇ ਚੱਲ ਰਹੀਆਂ ਨੇ। ਜਿਵੇਂ ਜਿਵੇਂ ਆਊਗਾ, ਅਸੀਂ ਤੁਹਾਡੇ ਨਾਲ ਡਿਸਕਲੋਜ਼ ਕਰ ਦਾਂਗੇ ਉਸ ਚੀਜ਼ ਨੂੰ।
ਹੋਰ ਅੱਗੇ ਹੁਣ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲਿੱਤਾ ਜਾ ਰਿਹਾ ਇਹਦਾ?
ਹਾਂਜੀ, ਇਹਦਾ 4 ਦਿਨ ਦਾ ਰਿਮਾਂਡ ਸਾਨੂੰ ਆਲਰੇਡੀ ਮਿਲ ਗਿਆ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਉਹ ਰਿਮਾਂਡ ਨੂੰ ਹੋਰ ਵਧਾਉਣ ਦੀ, ਕਿਉਂਕਿ ਜਿਵੇਂ ਜਿਵੇਂ ਜਿਹੜੀਆਂ ਇਹਦੇ 'ਚ ਪੁੱਛਗਿੱਛ ਚੱਲ ਰਹੀ ਹੈ, ਉਹ ਚੀਜ਼ਾਂ ਨੂੰ ਤਸਦੀਕ ਕਰਨ ਵਾਸਤੇ ਸਾਨੂੰ ਇਹਦੀ ਹੋਰ ਲੋੜ ਜਿਹੜੀ ਹੈ ਪਊਗੀ।